ਹਸਪਤਾਲ ਦੇ ਵਿੱਚ ਭਰਤੀ truck driver Harjinder Singh ਦੀ ਰੋਂਦੀ ਕੁਰਲਾਉਂਦੀ ਮਾਤਾ ਨੂੰ ਮਿਲਣ ਪਹੁੰਚੀ ਹਰਸਿਮਰਨ ਬਾਦਲ ਨੇ ਜਿੱਥੇ ਕਰਵਾਈ ਮਾਤਾ ਦੀ ਆਪਣੇ ਮੁੰਡੇ ਦੇ ਨਾਲ ਫੋਨ ਤੇ ਗੱਲ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਆਖਰ ਹਰਜਿੰਦਰ ਸਿੰਘ ਜਿਹੜੇ ਕਿ ਬਾਹਰ ਫੋਰਨ ਕੰਟਰੀ ਦੇ ਵਿੱਚ ਜਿਨ੍ਹਾਂ ਤੋਂ ਇੱਕ ਐਕਸੀਡੈਂਟ ਹੋਇਆ, ਯੂ ਟਰਨ ਗਲਤ ਲਿਆ ਗਿਆ, ਜਿਸ ਗਲਤ ਯੂ ਟਰਨ ਨੇ ਤਿੰਨ ਲੋਕਾਂ ਦੀ ਜਾਨ ਲੈ ਲਈ ਇਹ ਕਿਹਾ ਜਾ ਰਿਹਾ ਹੈ। ਪਰ ਉਸ ਯੂ ਟਰਨ ਤੋਂ ਬਾਅਦ ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ ਸੀ ਉਸ ਦੇ ਵਿੱਚ ਤਿੰਨ ਲੋਕ ਸਵਾਰ ਸੀ ਜੋ ਕਿ ਮੌਕੇ ਤੇ ਹੀ ਮਾਰੇ ਜਾਂਦੇ ਨੇ। ਸੋ ਆਖਰ ਹਰਜਿੰਦਰ ਸਿੰਘ ਨੂੰ ਜਿਹੜਾ ਹੈ ਕਿਹਾ ਜਾ ਰਿਹਾ ਹੈ ਕਿ ਉਸਨੇ ਯੂ ਟਰਨ ਗਲਤ ਲਿਆ, ਪਰ ਇੱਕ ਪੱਖ ਇਹ ਵੀ ਹੈ ਕਿ ਤਿੰਨ ਸੌ ਮੀਟਰ ਤੋਂ ਟਰੱਕ ਮੁੜ ਰਿਹਾ ਸੀ, ਹਾਲਾਂਕਿ ਗੱਡੀ ਤਿੰਨ ਸੌ ਮੀਟਰ ਦੂਰ ਸੀ, ਪਰ ਤਿੰਨ ਸੌ ਮੀਟਰ ਤੋਂ ਜੇਕਰ ਉਹਨਾਂ ਤੋਂ ਗੱਡੀ ਨਹੀਂ ਰੁਕੀ, ਇਸ ਦਾ ਮਤਲਬ ਕਿ ਉਹਨਾਂ ਦਾ ਰੋਡ ਤੇ ਧਿਆਨ ਹੀ ਨਹੀਂ ਸੀ। ਲੋਕ ਜਿਹੜੇ ਨੇ ਇਸ ਚੀਜ਼ ਦੀ ਮੰਗ ਕਰ ਰਹੇ ਨੇ ਕਿ ਜਾਂਚ ਜਿਹੜੀ ਹੈ ਦੋਨਾਂ ਪਾਸਾਂ ਦੀ ਹੋਵੇ, ਦੋਨੇ ਪਾਸਿਆਂ ਦੀ ਜਿਹੜੀ ਹੈ ਨਿਰਪੱਖ ਜਾਂਚ ਹੋਵੇ, ਜਿਸ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਹੈ ਸਾਨੂੰ ਇਸ ਗੱਲ ਦਾ ਭਰੋਸਾ ਹੋਵੇ ਤੇ ਪਤਾ ਲੱਗ ਸਕੇ ਤੇ ਸਾਨੂੰ ਇਸ ਚੀਜ਼ ਦਾ ਜਿਹੜਾ ਹੈ ਪਤਾ ਲੱਗੇ ਤੇ ਆਪਾਂ ਇਸ ਚੀਜ਼ ਨੂੰ ਜਿਹੜਾ ਹੈ ਜ਼ਰੂਰ ਗੌਰ ਕਰੀਏ। ਹਰਜਿੰਦਰ ਸਿੰਘ ਦੇ ਲਈ ਜਿੱਥੇ ਪ੍ਰੋਟੈਸਟ ਵੀ ਹੋ ਰਹੇ ਨੇ ਤੇ ਉਹਨਾਂ ਨੂੰ ਜਿਹੜਾ ਹੈ ਇਨਸਾਫ ਦਿਵਾਉਣ ਦੀ ਗੱਲ ਪੂਰੀ ਜੱਦੋ-ਜਹਿਦ ਪੂਰੇ ਜ਼ੋਰਾਂ ਤੇ ਚੱਲਦੀ ਪਈ ਹੈ। ਸੋ ਹਰ ਕੋਈ ਜਿਹੜਾ ਹੈ ਹਰਜਿੰਦਰ ਸਿੰਘ ਦੀ ਮੰਗ ਨੂੰ ਜਿਹੜਾ ਹੈ ਜਾਇਜ਼ ਠਹਿਰਾ ਰਿਹਾ। ਉਸਨੇ ਕਿਹਾ ਕਿ ਮੇਰੇ ਤੋਂ ਐਕਸੀਡੈਂਟ ਜਿਹੜਾ ਹੈ ਗਲਤੀ ਨਾਲ ਹੋਇਆ, ਜਾਣਬੁੱਝ ਕੇ ਨਹੀਂ ਹੋਇਆ, ਪਰ ਮੈਨੂੰ ਜਿਹੜਾ ਹੈ ਇਨਸਾਫ ਦਿੱਤਾ ਜਾਵੇ। ਪੰਤਾਲੀ ਸਾਲ ਦੀ ਸਜ਼ਾ ਜਿਹੜੀ ਹੈ ਕੋਈ ਥੋੜੀ ਸਜ਼ਾ ਨਹੀਂ ਹੈ। ਜੇ ਆਪਾਂ ਸੋਚ ਕੇ ਵੇਖੀਏ ਤੇ ਪੰਤਾਲੀ ਸਾਲ ਕਦੋਂ ਆਏ, ਪੰਤਾਲੀ ਸਾਲ ਜਦ ਨੂੰ ਲੰਘਣਗੇ ਤੇ ਹਰਜਿੰਦਰ ਸਿੰਘ ਇੱਕਦਮ ਬੁੱਢੇ ਹੋ ਜਾਣਗੇ। ਸੋ ਆਖਰ ਅਠਾਈ ਉੱਨਤੀ ਸਾਲ ਦੀ ਉਮਰ ਜਿਹੜੀ ਹੈ ਉਹਨਾਂ ਦੀ ਹੋਣਾ ਹੈ, ਪਰ ਜਦ ਨੂੰ ਕਿ ਇੰਨਾ ਸਮਾਂ ਬੀਤੇਗਾ ਹਰਜਿੰਦਰ ਸਿੰਘ ਇੱਕਦਮ ਬਿਰਧ ਹੋ ਜਾਣਗੇ, ਬੁੱਢੇ ਹੋ ਜਾਣਗੇ, ਪਰ ਇੰਨੀ ਸਜ਼ਾ ਇੰਨੀ ਸਜ਼ਾ ਬਿਲਕੁਲ ਵੀ ਨਹੀਂ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਕਿ ਹਸਪਤਾਲ ਦੇ ਵਿੱਚ ਭਰਤੀ ਜੋ ਕਿ ਹਰਜਿੰਦਰ ਸਿੰਘ ਦੀ ਮਾਤਾ ਆਪਣੇ ਪੁੱਤਰ ਦੀ ਬਹੁਤ ਜ਼ਿਆਦਾ ਫਿਕਰ ਕਰਦੇ ਨੇ, ਆਪਣੇ ਪੁੱਤਰ ਦੀ ਬਹੁਤ ਜ਼ਿਆਦਾ ਟੈਨਸ਼ਨ ਕਰ ਗਏ ਨੇ ਤੇ ਆਪਣੇ ਪੁੱਤਰ ਨੂੰ ਬਹੁਤ ਜ਼ਿਆਦਾ ਉਹ ਆਪਣਾ ਪਿਆਰ ਕਰਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਹਾਲਾਂਕਿ ਉਹਨਾਂ ਕੋਲੇ ਭਾਵੇਂ ਵੱਖੋ ਵੱਖਰੀਆਂ ਸ਼ਖਸੀਅਤਾਂ ਜਿਹੜੀਆਂ ਨੇ ਜਾ ਰਹੀਆਂ ਨੇ, ਉਹਨਾਂ ਨੂੰ ਹਰਜਿੰਦਰ ਸਿੰਘ ਦੇ ਬਾਰੇ ਦੱਸਦੇ ਨੇ। ਤੇ ਨਾਲ ਹੀ ਜੇ ਗੱਲ ਕਰੀਏ ਤਾਂ ਹਰਸਿਮਰਨ ਕੌਰ ਬਾਦਲ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹਨਾਂ ਮਾਤਾ ਦੇ ਕੋਲ ਪਹੁੰਚੇ ਤੇ ਉਹਨਾਂ ਦਾ ਪਤਾ ਵੀ ਲਿਆ ਤੇ ਆਖਰ ਉਹਨਾਂ ਨੂੰ ਦਿਲਾਸਾ ਵੀ ਦਿੱਤਾ। ਤੇ ਕਿਹਾ ਜਾ ਰਿਹਾ ਹੈ ਸੂਤਰਾਂ ਦੇ ਮੁਤਾਬਕ ਕਿ ਉਹਨਾਂ ਦੀ ਫੋਨ ਤੇ ਜਿਹੜੀ ਹੈ ਗੱਲ ਵੀ ਕਰਵਾਈ ਗਈ ਹੈ ਤੇ ਸ਼ਾਇਦ ਉੱਥੋਂ ਦੇ ਕੁਝ ਲੋਕਾਂ ਦੇ ਸਥਾਨਕ ਲੋਕਾਂ ਦੇ ਵੱਲੋਂ ਜਿਹੜੀ ਹੈ ਗੱਲ ਕਰਵਾਈ ਗਈ ਹੈ ਤੇ ਸਥਾਨਕ ਲੋਕਾਂ ਦੇ ਤਰਫੋਂ ਜਿਹੜੀ ਹੈ ਮੁਲਾਕਾਤ ਕੀਤੀ ਗਈ ਸੀ ਤੇ ਹਰਸਿਮਰਤ ਕੌਰ ਬਾਦਲ ਦੇ ਨਾਲ। ਤੇ ਉਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਨੇ ਹਰਜਿੰਦਰ ਸਿੰਘ ਦੇ ਨਾਲ ਵੀ ਗੱਲਬਾਤ ਕੀਤੀ ਹੈ ਹਵਾਲਾਤ ਦੇ ਅੰਦਰ ਤੇ ਉੱਥੋਂ ਦੀ ਪੁਲਿਸ ਪ੍ਰੋਟੈਕਸ਼ਨ ਦੇ ਅੰਦਰ, ਜਿੱਥਾਂ ਕਿ ਹਰਜਿੰਦਰ ਸਿੰਘ ਉੱਥੇ ਬੰਦ ਨੇ। ਔਰ ਨਾਲ ਹੀ ਜੇ ਗੱਲ ਕਰੀਏ ਤਾਂ ਹਰਜਿੰਦਰ ਸਿੰਘ ਦੀ ਗੱਲ ਜਿਹੜੀ ਹੈ ਫੋਨ ਦੇ ਉੱਪਰ ਉਹਨਾਂ ਦੀ ਮਾਤਾ ਦੇ ਨਾਲ ਵੀ ਕਰਵਾਈ ਗਈ ਹੈ। ਮਾਤਾ ਨੂੰ ਦਿਲਾਸਾ ਦਿੱਤਾ ਗਿਆ ਹੈ ਹਰਜਿੰਦਰ ਸਿੰਘ ਦੇ ਤਰਫੋਂ। ਸੋ ਇਹ ਕਿਹਾ ਜਾ ਰਿਹਾ ਹੈ ਸੂਤਰਾਂ ਦੇ ਮੁਤਾਬਕ ਕਿ ਮਾਤਾ ਹੁਣ ਬਿਲਕੁਲ ਠੀਕ ਨੇ ਤੇ ਹਰਸਿਮਰਤ ਕੌਰ ਬਾਦਲ ਉਹਨਾਂ ਨੂੰ ਕਾਫੀ ਦਿਲਾਸਾ ਦੇ ਕੇ ਗਏ ਨੇ ਤੇ ਇਹ ਵੀ ਕਹਿ ਕੇ ਗਏ ਨੇ ਕਿ ਉਹ ਇੱਕ ਐਮਪੀ ਹੋਣ ਦੇ ਨਾਤੇ ਨਹੀਂ, ਇੱਕ ਇਨਸਾਨੀਅਤ ਦੇ ਨਾਤੇ ਇਸ ਕੇਸ ਨੂੰ ਲੈਣਗੇ ਔਰ ਇਸ ਦੇ ਨਾਲ ਜਿੱਥੇ ਤੱਕ ਵੀ ਹੋਏਗਾ ਇਸ ਦੀ ਪੈਰਵੀ ਕਰਨਗੇ, ਕਰਵਾਉਣਗੇ ਵੀ ਔਰ ਜਿੱਥੇ ਤੱਕ ਹੋਇਆ ਪਰਿਵਾਰ ਨੂੰ ਸਹਾਇਤਾ ਵੀ ਦੇਣਗੇ ਤੇ ਪਰਿਵਾਰ ਦੇ ਨਾਲ ਹਰ ਪੱਖੋਂ ਉਹ ਮਦਦ ਕਰਨਗੇ। ਪਰਿਵਾਰ ਦੇ ਨਾਲ ਹਰ ਪੱਖੋਂ ਉਹ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏ ਨੇ। ਕਿਤੇ ਵੀ ਕਿਸੇ ਨੂੰ ਇਕੱਲਿਆਂ ਨਹੀਂ ਛੱਡਿਆ ਜਾਏਗਾ। ਹਰ ਪੱਖ ਤੋਂ ਜਿਹੜਾ ਹੈ ਇਸ ਮਾਮਲੇ ਨੂੰ ਬਿਲਕੁਲ ਨਜਿੱਠਿਆ ਜਾਏਗਾ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਇਸ ਮਾਮਲੇ ਦੇ ਨਾਲ ਬਿਲਕੁਲ ਚੱਲੇਗਾ। ਸੋ ਆਖਰ ਪਰਿਵਾਰ ਦੇ ਨਾਲ ਪੂਰੀ ਹੌਸਲਾ ਅਫਜ਼ਾਈ ਵੀ ਕੀਤੀ ਹੈ। ਸੋ ਹਾਲਾਂਕਿ ਦੱਸ ਦਈਏ ਕਿ ਫੋਨ ਤੇ ਗੱਲ ਕਰਵਾਈ ਗਈ ਤੇ ਹਰਸਿਮਰਤ ਕੌਰ ਬਾਦਲ ਨੇ ਭਰੋਸਾ ਦਿਵਾਇਆ ਕਿ ਜਲਦੀ ਹੀ ਹਰਜਿੰਦਰ ਸਿੰਘ ਨੂੰ ਵਾਪਸ ਲਿਆਂਦਾ ਜਾਏਗਾ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।